ਕੈਲੋਨਾ ਦੇ ਇੱਕ ਇੰਟਰਨੈਸ਼ਨਲ ਸਟੂਡੈਂਟ ਦੇ ਦੋਸਤ, ਜਿਸ ਨੂੰ ਕਿ ਪਿਛਲੇ ਸਾਲ ਇੱਕ ਸਿਟੀ ਬੱਸ ਤੋਂ ਉਤਰਦਿਆਂ ਸਾਰ ਹੀ ਘੜੀਸ ਕੇ ਕੁੱਟਿਆ ਜਾਂਦਾ ਹੈ ਅਤੇ ਇਹ ਦੇਖਣ ਤੋਂ ਬਾਅਦ ਹੈਰਾਨ ਰਹਿ ਗਏ ਨੇ ਲੋਕ ਕਿ ਅਪਰਾਧਿਕ ਦੋਸ਼ਾਂ ਨੂੰ ਹਾਲੇ ਤੱਕ ਮੁਕੰਮਲ ਤਰੀਕੇ ਦੇ ਨਾਲ ਦੇਖਿਆ ਅਤੇ ਘੋਖਿਆ ਪਰਖਿਆ ਤੱਕ ਨਹੀਂ ਸੀ ਗਿਆ ਅਤੇ ਇਨਸਾਫ ਦੇਣਾ ਤਾਂ ਬਹੁਤ ਦੂਰ ਦੀ ਗੱਲ ਹੈ। ਦੱਸ ਦਈਏ ਕਿ ਗਗਨਦੀਪ ਸਿੰਘ ਸਤਾਰਾਂ ਮਾਰਚ ਦੋ ਹਜ਼ਾਰ ਤੇਈ ਨੂੰ, ਯਾਨੀ ਕਿ ਪਿਛਲੇ ਸਾਲ ਇਸੇ ਦਿਨ, ਕੈਨੇਡਾ ਦੇ ਵਿੱਚ ਆਪਣੀ ਨਵੀਂ ਜ਼ਿੰਦਗੀ ਦੇ ਵਿੱਚ ਇੱਕ ਵਾਰ ਫੇਰ ਤੋਂ ਅੱਗੇ ਵਧਣ ਦੀ ਕੋਸ਼ਿਸ਼ ਦੇ ਵਿੱਚ ਅੱਗੇ ਵਧਿਆ ਸੀ ਅਤੇ ਉਹ ਸਿਰਫ ਤਿੰਨ ਮਹੀਨੇ ਹੀ ਹਾਲੇ ਉਸ ਨੂੰ ਬੀਤੇ ਸੀ ਜਦੋਂ ਕੈਲੋਨਾ ਦੇ ਰਟਲੈਂਡ ਇਲਾਕੇ ਦੇ ਵਿੱਚ ਇੱਕ ਬੱਸ ਸਟਾਪ ਦੇ ਉੱਪਰ ਕੁਝ ਨੌਜਵਾਨਾਂ ਦੇ ਗਰੁੱਪ ਨੇ ਉਸ ਦੇ ਅੱਗੇ ਆ ਕੇ ਉਸ ਦੇ ਨਾਲ ਝਗੜਾ ਕਰਨਾ ਸ਼ੁਰੂ ਕਰ ਦਿੱਤਾ, ਜਿੱਥੇ ਕਿ ਉਸ ਦੀ ਦਸਤਾਰ ਦੇ ਉੱਪਰ ਵੀ ਹਮਲਾ ਕੀਤਾ ਗਿਆ ਅਤੇ ਉਸ ਤੋਂ ਬਾਅਦ ਉਸ ਦੇ ਸਿਰ ਦੇ ਉੱਪਰ ਡੂੰਘੀਆਂ ਸੱਟਾਂ ਮਾਰ ਕੇ ਉਸ ਨੂੰ ਬੁਰੇ ਤਰੀਕੇ ਦੇ ਨਾਲ ਕੁੱਟਿਆ ਗਿਆ ਅਤੇ ਘੜੀਸਿਆ ਤੱਕ ਗਿਆ। ਆਰਸੀਐਮਪੀ, ਜਿਸ ਦੀ ਕਿ ਨਫ਼ਰਤ ਅਪਰਾਧ ਟੀਮ ਨੇ ਘਟਨਾ ਦੀ ਜਾਂਚ ਕੀਤੀ ਸੀ, ਨੂੰ ਅਪਰਾਧਿਕ ਦੋਸ਼ਾਂ ਦੇ ਵਾਸਤੇ ਇਸ ਦਾ ਸਮਰਥਨ ਕਰਨ ਦੇ ਵਾਸਤੇ ਕਾਫੀ ਸਾਰੇ ਸਬੂਤ ਵੀ ਮਿਲੇ ਸੀ ਅਤੇ ਉਹਨਾਂ ਨੂੰ ਇਸ ਹਫ਼ਤੇ ਦੇ ਵਿੱਚ ਇੱਕ ਈਮੇਲ ਦੇ ਵਿੱਚ ਇਕੱਠਾ ਕਰਕੇ ਅੱਗੇ ਫਾਰਵਰਡ ਵੀ ਕਰ ਦਿੱਤਾ ਗਿਆ। ਹਾਲਾਂਕਿ ਬੀਸੀ ਪ੍ਰੋਸੀਕਿਊਸ਼ਨ ਸਰਵਿਸ ਨੇ ਕਿਹਾ ਹੈ ਕਿ ਉਹਨਾਂ ਨੂੰ ਜੋ ਪੇਸ਼ ਕੀਤਾ ਗਿਆ ਹੈ ਉਹ ਉਸ ਮਾਪਦੰਡ ਨੂੰ ਪੂਰਾ ਨਹੀਂ ਕਰਦਾ ਸੀ ਜੋ ਦੋਸ਼ ਲਗਾਉਣ ਦੇ ਵਾਸਤੇ ਜ਼ਰੂਰੀ ਨੇ। ਕੇਸ ਦੀ ਤਾਕਤ ਦਾ ਮੁਲਾਂਕਣ ਕਰਦੇ ਹੋਏ ਤਾਜ ਨੂੰ ਇਸ ਸੰਭਾਵਨਾ ਦੇ ਉੱਪਰ ਵੀ ਵਿਚਾਰ ਕਰਨਾ ਚਾਹੀਦਾ ਹੈ ਕਿ ਵਿਹਾਰਿਕ ਬਚਾਓ ਦੇ ਸਫਲ ਹੋਣਗੇ ਜਾਂ ਫਿਰ ਨਹੀਂ, ਕਿਉਂਕਿ ਬੀਸੀ ਪ੍ਰੋਸੀਕਿਊਸ਼ਨ ਸਰਵਿਸ ਨੇ ਇੱਕ ਈਮੇਲ ਦੇ ਵਿੱਚ ਇਹ ਵੀ ਜ਼ਿਕਰ ਕੀਤਾ ਹੈ ਕਿ ਇਸ ਕੇਸ ਦੇ ਵਿੱਚ ਸਰਕਾਰੀ ਵਕੀਲ ਨੇ ਸਿੱਟਾ ਕੱਢਿਆ ਕਿ ਦੋਸ਼ੀ ਠਹਿਰਾਉਣ ਦੀ ਕੋਈ ਸੰਭਾਵਨਾ ਨਹੀਂ ਸੀ ਅਤੇ ਇਸ ਦੋਸ਼ ਨੂੰ ਮਨਜ਼ੂਰ ਨਹੀਂ ਕੀਤਾ ਜਾ ਸਕਦਾ। ਦੱਸ ਦਈਏ ਕਿ ਇਹ Sikh Student ਦੇ ਦੋਸਤ ਮਾਨਿਕ ਧੀਰ ਦੁਆਰਾ ਇਸ ਫੈਸਲੇ ਦੇ ਉੱਪਰ ਪ੍ਰਤੀਕਿਰਿਆ ਜਦੋਂ ਸਾਹਮਣੇ ਆਉਂਦੀ ਹੈ ਤਾਂ ਉਸ ਦੇ ਵੱਲੋਂ ਕਿਹਾ ਗਿਆ ਹੈ ਕਿ ਇਹ ਕਾਫੀ ਜ਼ਿਆਦਾ ਨਿਰਾਸ਼ਜਨਕ ਹੈ, ਕਿਉਂਕਿ ਉਹ ਮੇਰਾ ਇੱਕ ਚੰਗਾ ਦੋਸਤ ਹੈ ਅਤੇ ਉਸ ਨੂੰ ਜਾਣ ਬੁੱਝ ਕੇ ਇਨਸਾਫ ਤੋਂ ਦੂਰ ਕੀਤਾ ਜਾ ਰਿਹਾ ਹੈ। ਮਾਨਿਕ ਧੀਰ ਨੇ ਇਹ ਵੀ ਦੱਸਿਆ ਹੈ ਕਿ ਇੱਕ ਭਾਈਚਾਰੇ ਦੇ ਤੌਰ ਤੇ ਤੁਸੀਂ ਇਨਸਾਫ ਦੀ ਜਿੱਤ ਦੀ ਉਮੀਦ ਕਰਦੇ ਹੋ, ਪਰ ਜਿਸ ਬਾਰੇ ਮੈਨੂੰ ਯਕੀਨ ਹੈ ਉਹ ਇਹ ਹੈ ਕਿ ਇਸ ਕੇਸ ਦੇ ਵਿੱਚ ਬਿਲਕੁਲ ਉਲਟ ਹੋ ਰਿਹਾ ਹੈ। ਮੈਂ ਉਮੀਦ ਕਰਦਾ ਸੀ ਕਿ ਇੱਥੇ ਕੋਈ ਨਾ ਕੋਈ ਗੱਲ ਜੋ ਹੈ ਪਾਰਦਰਸ਼ਤਾ ਦੇ ਨਾਲ ਸਪਸ਼ਟ ਕੀਤੀ ਜਾਵੇਗੀ, ਜੋ ਕਿ ਇੱਕ ਭਾਈਚਾਰਕ ਦ੍ਰਿਸ਼ਟੀਕੋਣ ਤੋਂ ਉਪਲਬਧ ਕਰਵਾ ਕੇ ਇਸ ਦੇ ਵਿੱਚ ਸੱਚ ਤੇ ਸੱਚ ਅਤੇ ਝੂਠ ਨੂੰ ਝੂਠ ਸਾਬਿਤ ਕਰੇ, ਪਰੰਤੂ ਇਸ ਜਗ੍ਹਾ ਦੇ ਉੱਪਰ ਦੋਸ਼ਾਂ ਨੂੰ ਸਾਫ਼ ਸ਼ਬਦਾਂ ਦੇ ਵਿੱਚ ਨਕਾਰ ਦਿੱਤਾ ਗਿਆ, ਜੋ ਕਿ ਕਾਫੀ ਜ਼ਿਆਦਾ ਨਿਰਾਸ਼ਜਨਕ ਹੈ। ਦੱਸ ਦਈਏ ਕਿ ਧੀਰ ਅਤੇ ਹੋਰਨਾਂ ਦੇ ਵਾਸਤੇ ਇਹ ਘਟਨਾ ਇੱਕ ਟਾਰਗੇਟ ਕੀਤੀ ਗਈ ਹਮਲੇ ਦੇ ਮਾਨਿੰਦ ਹੈ। ਇੱਕ ਅੰਤਰਰਾਸ਼ਟਰੀ ਸਿੱਖ ਵਿਦਿਆਰਥੀ ਦੇ ਖਿਲਾਫ ਜਾਣਬੁੱਝ ਕੇ ਨਫ਼ਰਤ ਵਾਲੀ ਇਹ ਹਿੰਸਕ ਘਟਨਾ ਦੇ ਕਰਕੇ ਲੋਕਾਂ ਦੇ ਵਿੱਚ ਕਾਫੀ ਡਰ ਅਤੇ ਸਹਿਮ ਦਾ ਮਾਹੌਲ ਵੀ ਸੀ। ਉਸ ਦੀ ਦਸਤਾਰ ਕਰਕੇ ਉਸ ਨੂੰ ਜਾਣਬੁੱਝ ਕੇ ਨਿਸ਼ਾਨਾ ਬਣਾਇਆ ਗਿਆ ਅਤੇ ਉਸ ਮੌਕੇ ਦੇ ਉੱਪਰ ਉਸ ਦੇ ਯਾਦ ਕਰਦੇ ਹੋਏ ਉਹਨਾਂ ਇਹ ਵੀ ਕਿਹਾ ਕਿ ਉਸ ਮੌਕੇ ਉਸ ਦੇ ਸਿਰ ਤੋਂ ਇਸ ਦਸਤਾਰ ਨੂੰ ਲਾਹ ਦਿੱਤਾ ਗਿਆ ਸੀ, ਉਸ ਨੂੰ ਕੰਕਰੀਟ ਦੇ ਉੱਪਰ ਸੁੱਟਿਆ ਗਿਆ ਅਤੇ ਉਸ ਤੋਂ ਬਾਅਦ ਉਸ ਦੇ ਵਾਲਾਂ ਦੇ ਨਾਲ ਉਸ ਨੂੰ ਫੜ ਕੇ ਘੜੀਸਿਆ ਗਿਆ। ਉਸਨੇ ਕਿਹਾ ਕਿ ਮੇਰਾ ਮੰਨਣਾ ਹੈ ਕਿ ਘਟਨਾ ਨੂੰ ਜਦੋਂ ਵੀ ਮੈਂ ਯਾਦ ਕਰਦਾ ਹਾਂ ਤਾਂ ਮੇਰਾ ਦਿਲ ਅਤੇ ਹਿਰਦਾ ਵਲੂੰਧਰਿਆ ਜਾਂਦਾ ਹੈ। ਕੈਲੋਨਾ ਦੀ ਕੌਂਸਲਰ ਮੋਹਿਨੀ ਸਿੰਘ ਨੇ ਕਿਹਾ ਹੈ ਕਿ ਉਸ ਸਭ ਤੋਂ ਹਨੇਰੀ ਘੜੀ ਦੇ ਵਿੱਚ ਉਹ ਵੀ ਉਹਨਾਂ ਦੇ ਸਮਰਥਨ ਦੇ ਵਾਸਤੇ ਅੱਗੇ ਨੇ ਅਤੇ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਉਹ ਹਰ ਪਾਸਿਓਂ ਜਿਵੇਂ ਵੀ ਇਨਸਾਫ ਉਹਨਾਂ ਨੂੰ ਮਿਲਦਾ ਜਾ ਸਕਦਾ ਹੈ, ਉਸ ਦੇ ਵਾਸਤੇ ਕੋਸ਼ਿਸ਼ ਕਰਨਗੇ ਅਤੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਨ ਦੇ ਵਾਸਤੇ ਉਹਨਾਂ ਦੀ ਸਹਾਇਤਾ ਲਈ ਉਹ ਤਤਪਰ ਹੋਣਗੇ। ਪਰੰਤੂ ਇਨਸਾਫ ਆਖਿਰ ਕਿਉਂ ਨਹੀਂ ਮਿਲਿਆ ਅਤੇ ਕਿਉਂ ਇਨਸਾਫ ਨੂੰ ਦੂਰ ਕਰ ਦਿੱਤਾ ਗਿਆ, ਇਹ ਵੇਖਣਾ ਅਹਿਮ ਹੋਵੇਗਾ। ਬਾਕੀ ਤੁਸੀਂ ਇਸ ਦੇ ਬਾਰੇ ਵਿੱਚ ਕੀ ਕਹਿਣਾ ਚਾਹੋਗੇ, ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
I have did my coaching from Globewise only for I E L T S and I secured six point five band. My experience with Globewise was so well.
I would really suggest each and everyone to come here and pursue their process through Globe Advice. It will be really helpful for you.
ਸੰਪਰਕ ਕਰਨ ਦੇ ਲਈ ਹੁਣੇ ਕਾਲ ਕਰੋ। ਦਿੱਲੀ ਬ੍ਰਾਂਚ ਦੇ ਲਈ ਨੌਂ ਛੇ ਨੌਂ ਛੇ ਅੱਠ ਸੱਤ ਪੰਜ ਅੱਠ ਸੱਤ ਪੰਜ, ਪੰਜਾਬ ਤੇ ਚੰਡੀਗੜ੍ਹ ਬ੍ਰਾਂਚ ਦੇ ਲਈ ਅੱਠ ਸੱਤ ਦੋ ਪੰਜ ਅੱਠ ਸੱਤ ਪੰਜ ਅੱਠ ਸੱਤ ਪੰਜ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।